ਤੇ ਉਧਰ ਪੰਜਾਬ ਸਰਕਾਰ ਬਦਲ ਰਹੀ ਨੁਹਾਰ ਤਹਿਤ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਦੁੱਧ ਉਤਪਾਦਕਾਂ ਨੂੰ ਵੱਧ ਭਾਅ ਦੇਣ, ਵੇਰਕਾ ਪਲਾਂਟਾਂ ਦਾ ਵਿਸਥਾਰ ਕਰਨ ਅਤੇ ਨਵੇਂ ਉਤਪਾਦ ਲਾਂਚ ਕਰਕੇ ਸਹਿਕਾਰੀ ਅਦਾਰੇ ਮਿਲਕ ਫੈਡ ਨੂੰ ਹੋਰ ਮਜ਼ਬੂਤ ਕੀਤਾ ਹੈ।
ਪੰਜਾਬ ਦੀ ਕਮਾਨ ਸਾਂਭਦਿਆਂ ਹੀ ਪੰਜਾਬ ਸਰਕਾਰ ਨੇ ਸਹਿਕਾਰੀ ਅਦਾਰਿਆਂ ਦੀ ਅਜਿਹੀ ਸਾਰ ਲਈ ਕਿ ਸਰਕਾਰੀ ਅਣਦੇਖੀ ਦਾ ਸ਼ਿਕਾਰ ਇਹਨਾਂ ਅਦਾਰਿਆਂ ਦੀ ਨੁਹਾਰ ਬਦਲਣ ਲੱਗੀ ਹੈ। ਪੰਜਾਬ ਦੇ ਬ੍ਰਾਂਡ ਵੇਰਕਾ ਦੀ ਅੱਜ ਪੰਜਾਬ ਹੀ ਨਹੀਂ, ਵਿਦੇਸ਼ਾਂ ਤੱਕ ਡਿਮਾਂਡ ਹੈ। ਸੂਬਾ ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਵਿੱਚ ਦੁੱਧ ਉਤਪਾਦਕਾਂ ਨੂੰ ਵੱਧ ਭਾਅ ਦੇਣ, ਵੇਰਕਾ ਪਲਾਂਟਾਂ ਦਾ ਵਿਸਤਾਰ ਕਰਨ ਅਤੇ ਨਵੇਂ ਉਤਪਾਦ ਲਾਂਚ ਕਰਕੇ ਸਹਿਕਾਰੀ ਅਦਾਰੇ ਮਿਲਕਫੈਡ ਨੂੰ ਹੋਰ ਮਜ਼ਬੂਤ ਕੀਤਾ। ਮੁੱਖ ਮੰਤਰੀ ਨੇ ਦੁੱਧ ਉਤਪਾਦਕਾਂ ਦੀ ਸਹਾਇਤਾ ਲਈ ਇੱਕ ਅਪ੍ਰੈਲ ਤੋਂ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਦੁੱਧ ਦੀ ਖਰੀਦ ਦੀ ਕੀਮਤ ਵਿੱਚ ਪੱਚੀ ਰੁਪਏ ਪ੍ਰਤੀ ਕਿਲੋ ਫੈਟ ਦਾ ਵਾਧਾ ਕੀਤਾ ਅਤੇ ਦੁੱਧ ਦੀ ਖਰੀਦ ਅੱਠ ਸੌ ਚਾਲੀ ਰੁਪਏ ਪ੍ਰਤੀ ਕਿਲੋ ਫੈਟ ਦੇ ਮੁਤਾਬਕ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸੂਬੇ ਵਿੱਚ ਛੇ ਹਜ਼ਾਰ ਤੋਂ ਵੱਧ ਦੁੱਧ ਉਤਪਾਦਕ ਸਹਿਕਾਰੀ ਸਭਾਵਾਂ ਹਨ, ਜਿਨ੍ਹਾਂ ਦੇ ਕੋਲ ਪੰਜ ਲੱਖ ਦੇ ਕਰੀਬ ਦੁੱਧ ਉਤਪਾਦਕ ਰਜਿਸਟਰਡ ਹਨ।
ਹੁਣ ਅਸੀਂ ਇਹਨੂੰ ਸਰਕਾਰੀ ਨਹੀਂ ਮੰਨਦੇ, ਅਸੀਂ ਇਹਨੂੰ ਲੋਕਾਂ ਦਾ ਮੰਨਦੇ ਹਾਂ, ਕਿਸਾਨਾਂ ਦਾ ਮੰਨਦੇ ਹਾਂ। ਅਮਰੀਕਾ ਕੈਨੇਡਾ ਸਾਡੀ ਗੱਲ ਚੱਲ ਰਹੀ ਹੈ। ਅਮਰੀਕਾ ਕੈਨੇਡਾ 'ਚ ਵੀ ਵੇਰਕਾ ਦੇ ਮਿਲਕ ਫੈਡ ਦੇ ਬਣੇ ਹੋਏ ਪ੍ਰੋਡਕਟ ਜਾਣਗੇ। ਅਮਰੀਕਾ ਕੈਨੇਡਾ 'ਚ ਬਹੁਤ ਸਾਰੇ ਆਪਣੇ ਦੋਸਤ ਮਿੱਤਰ ਰਹਿੰਦੇ ਨੇ, ਤੁਹਾਡੇ ਬਹੁਤ ਸਾਰੇ ਰਿਸ਼ਤੇਦਾਰ ਹੋਣਗੇ, ਤੁਸੀਂ ਉਹਨਾਂ ਨੂੰ ਪੁੱਛ ਲਿਓ, ਜਦੋਂ ਉਹ Vancouver, Toronto, Calgary, Edmonton, Winnipeg, Brampton, California, Chicago ਦੇ ਵਿੱਚ ਕਿਸੇ ਵਾਲਮਾਰਟ ਤੇ, ਕਿਸੇ ਕੋਸਕੋ ਤੇ ਜਾਂ ਕਿਸੇ ਸੁਪਰ ਸਟੋਰ ਤੇ ਕੋਈ ਸਮਾਨ ਲੈਣ ਜਾਂਦੇ ਨੇ, ਜੇ ਕਿਸੇ ਚੀਜ਼ ਤੇ ਪੰਜਾਬ ਲਿਖਿਆ ਹੋਵੇ, ਉਹ ਬਿਨਾਂ ਰੇਟ ਪੁੱਛਿਆ ਐਂ ਧਰ ਲੈਂਦੇ ਨੇ ਆਪਣੀ ਕਾਰਟ ਦੇ ਵਿੱਚ ਵੀ ਪੇਕਿਆਂ ਤੋਂ ਆਈ ਹੋਈ ਚੀਜ਼ ਹੈ, ਪੇਕਿਆਂ ਤੋਂ। ਪੰਜਾ ਵੇਰਕਾ ਵਰਗਾ ਦੁੱਧ, ਵੇਰਕਾ ਵਰਗਾ ਪਨੀਰ, ਵੇਰਕਾ ਵਰਗੀ ਖੀਰ, ਵੇਰਕਾ ਦੀ ਪੰਜੀਰੀ, ਵੇਰਕਾ ਦੀਆਂ ਪਿੰਨੀਆਂ ਕਿਤੇ ਨਹੀਂ ਮਿਲਦੀਆਂ, ਸਾਡੇ ਕੋਲ ਹੀ ਨਹੀਂ ਸਿਰਫ, ਪਰ ਐਡ ਦੀ ਕਮੀ ਹੈ। ਸੋ ਵੇਰਕਾ ਬਹੁਤ ਸਾਰਾ ਰੋਜ਼ਗਾਰ ਜਨਰੇਟ ਕਰ ਸਕਦਾ। ਸੋ ਵੇਰਕਾ ਪੰਜਾਬ ਦੀ ਜਿਹੜੀ ਬਣੀ ਹੋਈ ਚੀਜ਼ ਹੈ, ਉਹਨੂੰ ਵਰਲਡ ਲੈਵਲ ਤੇ ਜਦੋਂ ਲੈ ਗਏ ਤਾਂ ਇਹੀ ਜਿਹੜਾ ਪਸ਼ੂ ਧਨ ਹੈ, ਇਹ ਸਾਡੇ ਲਈ ਬਹੁਤ ਜ਼ਿਆਦਾ ਲਾਭਕਾਰੀ ਹੋਊਗਾ।
ਮਿਲਕਫੈਡ ਨੇ ਕਿਸਾਨਾਂ ਦੀ ਆਮਦਨ ਵਧਾਉਣ ਲਈ ਪਿੰਡਾਂ ਵਿੱਚ ਦੁੱਧ ਦੀ ਖਰੀਦ ਤੇ ਸਪਲਾਈ ਲਈ ਅਤਿ ਆਧੁਨਿਕ ਬੁਨਿਆਦੀ ਢਾਂਚੇ ਦੀ ਸਥਾਪਨਾ ਕੀਤੀ ਹੈ। ਵਿੱਤੀ ਵਰ੍ਹੇ ਸਾਲ ਦੋ ਹਜ਼ਾਰ ਤੇਈ ਚੌਵੀ ਵਿੱਚ ਮਿਲਕਫੈਡ ਨੇ ਪ੍ਰਤੀ ਦਿਨ ਵੀਹ ਦਸ਼ਮਲਵ ਸਿਫ਼ਰ ਇੱਕ ਲੱਖ ਲੀਟਰ ਦੁੱਧ ਦੀ ਖਰੀਦ ਕੀਤੀ ਹੈ, ਜੋ ਕਿ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਨੌਂ ਦਸ਼ਮਲਵ ਚਾਰ ਫੀਸਦ ਵੱਧ ਹੈ। Bureau report, Zee Media.